ਵੀ ਇਹ ਐਗਰੈਸਿਵ ਹੋਣ ਤੇ ਅਗਾਂਹ ਨੂੰ ਭੱਜਣ, ਹੁੱਲੜਬਾਜ਼ੀ ਕਰਨ ਤੇ ਉਹਦੇ ਨਾਲ ਸਾਨੂੰ ਮੌਕਾ ਮਿਲੇ ਕਿ ਕਿਸਾਨ ਜਿਹੜੇ ਨੇ ਧੱਕਾ ਕਰਦੇ ਨੇ, ਹੁੱਲੜਬਾਜ਼ੀ ਕਰਦੇ ਨੇ। ਪਰ ਕਿਸਾਨ ਹੈ ਜਿਹੜਾ, ਉਸ ਅੰਦੋਲਨ ਨੇ ਜਿਹੜਾ ਪਿੱਛੇ ਚੱਲਿਆ ਦਿੱਲੀ, ਇੰਨਾ ਮਜ਼ਬੂਤ ਕਰਤਾ, ਇੰਨਾ ਸੂਝਵਾਨ ਕਰਤਾ ਕਿ ਕਦੀ ਵੀ ਉਹ ਹੁੱਲੜਬਾਜ਼ੀ ਨਹੀਂ ਕਰਦਾ। ਆਪਣਾ ਪ੍ਰੋਟੈਸਟ ਹੈ ਜਿਹੜਾ ਉਹ ਪੀਸਫੁਲ ਰਹਿ ਕੇ ਹੀ ਕਰਦਾ ਜਦੋਂ ਕਰਦਾ।
ਅੱਜ 5 ਵਜੇ ਦੀ ਮੀਟਿੰਗ ਹੈ, ਲੱਗਦਾ ਕੋਈ ਹੱਲ ਨਿਕਲ ਆਏਗਾ?
ਅੱਜ 5 ਵਜੇ ਮੀਟਿੰਗ ਰੱਖੀ ਹੈ ਸਰਕਾਰ ਨੇ ਫੇਰ ਉਹਨਾਂ ਦੇ ਨਾਲ। ਅਸੀਂ ਇੱਕੋ ਗੱਲ ਤੁਹਾਡੇ ਚੈਨਲਾਂ ਦੇ ਜ਼ਰੀਏ ਕਹਿਣਾ ਚਾਹੁੰਦੇ ਹਾਂ ਸਰਕਾਰ ਨੂੰ ਕਿ ਜਿਹੜੀ ਸਰਕਾਰ ਮੀਟਿੰਗ ਰੱਖਦੀ ਉਹਦੇ ਵਿੱਚ ਮਨ ਬਣਾ ਕੇ ਆਵੇ, ਇੱਕ ਮਨ ਦੇ ਵਿੱਚ ਕੋਈ ਹੇਰਾ ਫੇਰੀ ਨਾ ਹੋਵੇ ਵੀ ਚਲੋ ਕੋਈ ਗੱਲ ਨਹੀਂ, ਮੀਟਿੰਗ ਕਰੀ, ਲੋਕਾਂ ਦੀ ਅੱਖਾਂ 'ਚ ਘੱਟਾ ਪਾਉਣਾ, ਐ ਨਹੀਂ ਹੋਣਾ ਚਾਹੀਦਾ। ਸਰਕਾਰ ਮਨ ਬਣਾ ਕੇ ਆਵੇ ਵੀ ਆਹ ਮੰਗਾਂ ਜਿਹੜੀਆਂ ਅਸੀਂ ਮੰਨਣੀਆਂ। ਅਸੀਂ ਪੁਰਜ਼ੋਰ ਅਪੀਲ ਕਰਦੇ ਹਾਂ ਤੁਹਾਡੇ ਚੈਨਲਾਂ ਦੇ ਜ਼ਰੀਏ ਸਰਕਾਰ ਨੂੰ ਕਿ ਸਾਡੀਆਂ ਮੰਗਾਂ ਇੱਕੋ ਹੀ ਨੇ, ਸਾਡੀਆਂ ਮੰਗਾਂ ਇੱਕੋ ਹੀ, ਉਹੀ ਹੈ ਜਿਹੜਾ ਫੋਰਮ ਲੈ ਕੇ ਬੈਠਾ ਹੈ, ਉਹੀ ਸਾਡੇ ਵਾਲੇ ਫੋਰਮ ਦੀ ਮੰਗ ਆ। ਪਰ ਇੱਕੋ ਗੱਲ ਕਰਦੇ ਆ ਸਰਕਾਰ ਨੂੰ, ਜੇ ਸਰਕਾਰ ਮੰਨਦੀ ਹੈ ਮੰਗਾਂ ਤੇ ਬਹੁਤ ਵਧੀਆ ਗੱਲ ਹੈ। ਸਾਨੂੰ ਐ ਨਹੀਂ ਹੈਗਾ ਵੀ ਇਹਨਾਂ ਦੇ ਜਾਣ ਤੇ ਮੰਨੀਆਂ ਗਈਆਂ ਜਾਂ ਸਾਡੇ ਜਾਣ ਤੇ ਮੰਨੀਆਂ ਗਈਆਂ, ਤੇ ਕੋਈ ਦਿੱਕਤ ਨਹੀਂ ਹੈਗੀ। ਸਰਕਾਰ ਨੂੰ ਅਪੀਲ ਕਰਦੇ ਆ, ਅਗਰ ਜੇਕਰ ਸਰਕਾਰ ਨੇ ਕੁਝ ਨਾ ਕੀਤਾ, ਸਰਕਾਰ ਵੱਲੋਂ ਧੱਕਾ ਜਾਰੀ ਰਿਹਾ, ਫਿਰ ਅਸੀਂ 18 ਤਰੀਕ ਦੀ ਮੀਟਿੰਗ ਕਰਕੇ ਉਹਦੇ 'ਚ ਕੋਈ ਸਖਤ ਐਕਸ਼ਨ ਹੈ ਜਿਹੜਾ ਉਹ ਲਿਆ ਜਾ ਸਕਦਾ ਹੈ। ਫਿਰ ਸਰਕਾਰ ਨੂੰ ਜਾਨ ਛਡਾਉਣੀ ਜਿਹੜੀ ਹੈ ਉਹ ਔਖੀ ਹੋ।